ਪਿੰਡ ਦੀ, ਇਲਾਕੇ ਦੀ, ਸਾਰਿਆਂ ਦੀ ਵੀ ਇਹੋ ਜਿਹੇ ਜਿਹੜੇ ਕਾਤਲਾਂ ਨੂੰ ਬਣਦੀ ਜਿਹੜੀ ਕਾਰਵਾਈ ਆ ਉਹ ਤਾਂ ਹੋਣੀ ਚਾਹੀਦੀ ਹੈ। ਈਵਨ ਕਿ ਜੇ ਹੋ ਸਕੇ ਤਾਂ ਇਹੋ ਜਿਹੇ ਕਾਤਲਾਂ ਨੂੰ ਫਾਂਸੀ ਦੀ ਜਿਹੜੀ ਸਜ਼ਾ ਦਿੱਤੀ ਜਾਵੇ। ਜਦੋਂ ਕਾਤਲ ਫੜੇ ਜਾਣਗੇ, ਉਸ ਤੋਂ ਬਾਅਦ ਹੀ ਹੈ ਜਿਹੜਾ ਇਹ ਬੇਟੀ ਦਾ ਜਿਹੜਾ ਸੰਸਕਾਰ ਅਸੀਂ ਸਾਰਿਆਂ ਨੇ ਕਰਨਾ।
ਕੁਲਦੀਪ ਸਿੰਘ।
ਕਿਆ ਨਾਮ ਤੁਹਾਡੀ ਘਰ ਦਾ, ਕਿਆ ਨਾਮ ਸੀ?
ਮਨਜਿੰਦਰ ਕੌਰ।
ਕਿਸ ਤਰ੍ਹਾਂ ਭਾਜੀ ਕੰਮ ਤੁਹਾਨੂੰ ਕਿੱਦਾਂ ਪਤਾ ਲੱਗਿਆ, ਗੱਲ ਕਿਆ ਗੱਲ?
ਭਾਜੀ, ਕੰਮ ਤਾਂ ਵੈਸੇ ਵਾਰਦਾਤ ਤਾਂ ਰਾਤ ਦੀ ਹੈ ਜੀ। ਮੈਂ ਗੱਡੀ ਪਰ ਸੀ, ਗੱਡੀ ਟਿੱਪਰ ਚਲਾਉਂਦਾ ਜੀ। ਮੈਂ ਰਾਤ ਦਾ ਗੱਡੀ ਲੈ ਕੇ ਗਿਆ ਵਾ ਸੀਗਾ ਜੀ। ਮੈਨੂੰ ਸਵੇਰੇ 7 ਵਜੇ ਫੋਨ ਆਏ ਤੇ ਪਤਾ ਲੱਗਿਆ। ਉਸ ਤੋਂ ਬਾਅਦ ਫਿਰ ਜਦੋਂ ਇੱਥੇ ਪੁੱਜਿਆ ਤਾਂ ਪੁਲਿਸ ਪਾਰਟੀ ਵੀ ਪਹੁੰਚ ਗਈ ਵੀ ਤੇ ਇਸ ਤੋਂ ਬਾਅਦ ਕਾਰਵਾਈ ਚੱਲ ਰਹੀ ਹੈ। ਹੁਣ ਦੇਖਦੇ ਜੀ ਕਿਆ ਪਤਾ ਲੱਗਦਾ।
ਕੋਈ ਸ਼ੱਕ ਕੋਈ ਗੱਲ?
ਹਜੇ ਕੁਝ ਨਹੀਂ ਕਹਿ ਸਕਦੇ ਜੀ, ਸ਼ੱਕ ਵਾਲੀ ਕੋਈ ਸ਼ੱਕ ਨਹੀਂ ਹੈ ਜੀ। ਬਾਕੀ ਜਿਹਨੇ ਕਰਿਆ ਹੁਣ ਕਿਸੇ ਨੇ ਸ਼ੱਕ ਦੇ ਆਧਾਰ 'ਤੇ ਕਰਿਆ ਜਾਂ ਕਿਸੇ ਵੀ ਆਧਾਰ 'ਤੇ, ਉਹ ਹੁਣ ਤਾਂ ਤੱਥ ਕੱਢਣਗੇ।
ਪੁਲਿਸ ਤੋਂ ਕਿਆ ਮੰਗ ਕਰਦੇ ਹੋ?
ਪੁਲਿਸ ਤੋਂ ਸਾਨੂੰ ਇਨਸਾਫ ਚਾਹੀਦਾ ਜੀ।
ਕਾਤਲ ਨੂੰ?
ਹੈ ਜੀ।
ਜਿਹੜੀ ਵੀ ਕਾਤਲ ਨੂੰ ਫੜਿਆ ਜਾਵੇ।
ਬਿਲਕੁਲ ਜੀ, ਅਸੀਂ ਸੰਸਕਾਰ ਜਦ ਕਰਾਂਗੇ ਜਦ ਕੋਈ ਕਾਤਲ ਫੜਿਆ ਜਾਊਗਾ।
ਕਿਆ ਨਾਂ ਜੀ ਤੁਹਾਡਾ?
ਬਲਵਿੰਦਰ ਕੌਰ।
ਤੁਹਾਡੇ ਕਿਆ ਲੱਗਦੇ ਸੀ?
Sister sir.
ਕਿੱਦਾਂ ਹੋਈ ਸੀ, ਕਿਆ ਗੱਲਬਾਤ?
ਸਰ, ਰਾਤ ਨੂੰ 8, 8:30 ਵਜੇ ਗਏ ਬਾਹਰ ਨੂੰ ਫੋਨ ਲੈ ਕੇ। ਸਾਨੂੰ ਲੱਗਿਆ ਫੋਨ ਸੁਣਨ ਗਏ ਵੀ ਬਾਹਰ ਹੀ ਹੋਣੇ। ਫਿਰ ਬੱਚੇ ਕਹਿਣ ਲੱਗੇ ਵੀ ਮੰਮਾ ਹੈ ਨਹੀਂ। ਮੈਂ ਫੋਨ ਕੀਤਾ, ਕਈ ਕਈ ਵਾਰ ਕੀਤਾ ਫੋਨ, ਪਹਿਲਾਂ ਲੱਗਿਆ, ਬਾਅਦ 'ਚ ਸਵਿਚ ਆਫ ਆਉਣ ਲੱਗ ਗਿਆ। ਫਿਰ ਮੰਮੀ ਕਹਿੰਦੇ ਵੀ ਚੱਲ ਇਹਨਾਂ ਨੂੰ ਸੁਲਾ ਲੈ, ਬੱਚੇ ਪਰੇਸ਼ਾਨ ਹੁੰਦੇ, ਵੀ ਇੱਥੇ ਹੀ ਹੋਣੇ ਫੋਨ ਸੁਣਦੇ, ਆ ਜੂਗੇ। ਆ ਕੇ ਦੂਜੀ ਸਾਈਡ ਸੋ ਜਾਂਦੇ ਨਾ। ਮੈਂ ਇਹਨਾਂ ਨੂੰ ਆਪਣੇ ਕੋਲ ਪਾ ਲਿਆ। ਮੈਂ ਕਿਹਾ ਚੱਲ ਆ ਗਏ ਹੋਣੇ, ਸੋ ਗਏ ਹੋਣੇ। ਉਹ ਸਵੇਰੇ ਵੀ ਹੈ ਨਹੀਂ। ਮੈਂ ਟੋਕਰਾ ਲੈ ਕੇ ਗਈ ਉੱਧਰ, ਸਾਡੇ ਢੇਰ ਹੈ, ਟੋਕਰਾ ਸੁੱਟਣ ਗਈ ਤੇ ਦੇਖਿਆ ਥੋੜ੍ਹੀ ਪਿੱਛੇ ਚੱਪਲਾਂ ਪਈਆਂ ਤੇ ਐਨ ਸਾਹਮਣੇ ਡੈੱਡ ਬੋਡੀ ਪਈ ਤੀ, ਬਹੁਤ ਬੁਰੀ ਤਰ੍ਹਾਂ ਕੱਟ ਵੱਢ ਹੋਈ ਹੋਈ ਤੀ।
ਅੱਛਾ, ਕੋਈ ਕਿਸੇ ਪ੍ਰਕਾਰ ਦੀ ਕੋਈ ਲੱਗਦਾ ਕੋਈ ਪਿੰਡ 'ਚ ਕੋਈ ਲਾਗ ਡਾਟ ਕੋਈ ਏਦਾਂ ਦੀ ਗੱਲ?
ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈ।
ਕੋਈ ਕਿਸੇ ਨੂੰ ਸ਼ੱਕ ਹੋਵੇ, ਕੋਈ ਗੱਲ ਕੋਈ?
ਨਹੀਂ।
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ ਤੇ ਬਲਵਿੰਦਰ ਕੌਰ ਜਿਹੜੀ ਕੁੜੀ ਨੋਦੇ ਮਾਜਰਾ ਤੋਂ ਹੈ, ਵੀ ਉਹਦੀ ਸਿਸਟਰ ਜਿਹੜੀ ਰਾਤ ਨੂੰ ਉਹਨੂੰ ਫੋਨ ਆਇਆ ਸੀ ਕਿਸੇ ਦਾ, ਤਾਂ ਫੋਨ ਸੁਣਨ ਲਈ ਉਹ ਬਾਹਰ ਗਈ ਹੈ ਤੇ ਬਾਹਰ ਗਈ ਜਦੋਂ ਉਸ ਤੋਂ ਬਾਅਦ ਫੋਨ ਕਰਕੇ ਵਾਪਸ।